ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਮਾਲੇਰਕੋਟਲਾ ਨਾਭਾ ਰੋਡ ਦੇ ਉੱਪਰ ਲੈ ਕੇ ਚੱਲੇ ਆਂ। ਕਿਉਂ ਇੱਧਰ ਨੂੰ ਲੈ ਕੇ ਚੱਲੇ ਆਂ? ਆਪਾਂ ਤੁਹਾਡੇ ਘਰਾਂ ਨੂੰ ਫਾਈਵ ਸਟਾਰ ਹੋਟਲਾਂ ਵਰਗੀ ਲੁੱਕ ਦੇ ਦੇਣੀ ਆ, ਮਤਲਬ ਰਾਜਿਆਂ ਮਹਾਰਾਜਿਆਂ ਦੇ ਮਹਿਲਾਂ ਵਰਗੀ ਲੁੱਕ ਦੇਣੀ ਆ। ਉਹ ਲੁੱਕ ਆਉਣੀ ਕਿਵੇਂ ਆ? ਉਹ ਲੁੱਕ ਆਉਂਦੀ ਆ ਜੀ ਫਰਨੀਚਰ ਦੇ ਨਾਲ। ਤੇ ਆਪਾਂ ਤੁਹਾਨੂੰ ਇੱਕ ਅਜਿਹੀ ਫਰਨੀਚਰ ਦੀ ਦੁਕਾਨ ਤੇ ਲੈ ਕੇ ਚੱਲੇ ਆਂ ਜਿੱਥੋਂ ਪੂਰੇ ਪੰਜਾਬ ਦੇ ਵਿੱਚ ਫਰਨੀਚਰ ਇਹਨਾਂ ਦਾ ਜਾਂਦਾ। ਮੋਹਾਲੀ ਕੀ, ਚੰਡੀਗੜ੍ਹ ਕੀ, ਅੰਮ੍ਰਿਤਸਰ ਕੀ, ਜਲੰਧਰ, ਸਾਰੇ ਕਿਤੇ ਫਰਨੀਚਰ ਭੇਜਦੇ ਨੇ। ਕਿਉਂ ਭੇਜਦੇ ਨੇ? ਇੱਕ ਤਾਂ ਰੇਟ ਬਹੁਤ ਜੈਨੂਅਨ ਨੇ, ਦੂਜਾ ਸਾਰਾ ਫਰਨੀਚਰ ਆਪ ਤਿਆਰ ਕਰਦੇ ਨੇ, ਤੀਜਾ ਜਿਹੜਾ ਫਰਨੀਚਰ ਤਿਆਰ ਕਰਦੇ ਨੇ ਉਹਦੀ ਸਾਰੀ ਉਮਰ ਦੀ ਜ਼ਿੰਮੇਵਾਰੀ ਵੀ ਲੈਂਦੇ ਨੇ। ਤੇ ਹੁਣ ਦੇਖ ਲਓ ਆਪਾਂ ਨੇ ਪਹੁੰਚਣਾ ਕਿੱਥੇ ਆ। ਜਦੋਂ ਤੁਸੀਂ ਜਾਓਗੇ ਜੀ, ਬੀੜ ਅਹਿਮਦਾਬਾਦ ਦਾ ਬੋਰਡ ਲੱਗਿਆ, ਉਹਦੇ ਨਾਲ ਹੀ ਆ ਜੀ M D furniture house. ਹੁਣ ਇਹਨਾਂ ਕੋਲੇ ਆਫਰ ਵੀ ਲੱਗੀ ਹੋਈ ਆ ਤੀਹ ਪਰਸੈਂਟ ਆਫ ਦੀ।
ਤੇ ਆਈਟੀਆਈ ਚੌਂਕ ਦੇ ਕੋਲੇ ਐਮਡੀ ਫਰਨੀਚਰ ਹਾਊਸ ਤੇ ਆਪਾਂ ਪਹੁੰਚੇ ਹਾਂ। ਇਹਨਾਂ ਕੋਲੇ ਆਪਾਂ ਤੁਹਾਨੂੰ ਇਹਨਾਂ ਦਾ ਬਹੁਤ ਹੀ ਐਂਟੀਕ ਤੇ ਬਹੁਤ ਹੀ ਵਧੀਆ ਬਣਿਆ ਹੋਇਆ ਫਰਨੀਚਰ ਜਿਹੜਾ ਅੱਜ ਤੁਹਾਨੂੰ ਦਿਖਾਵਾਂਗੇ। ਸਾਰਾ ਜਿਹੜਾ ਫਰਨੀਚਰ ਨੇ ਇਹ ਖੁਦ ਤਿਆਰ ਕਰਦੇ ਨੇ, ਗਾਰੰਟੀ ਦਿੰਦੇ ਨੇ, ਮਤਲਬ ਇਹ ਕਹਿੰਦੇ ਨੇ ਵੀ ਅਗਰ ਦਾਦਾ ਲੈ ਜਾ ਕੇ ਜਾਊਗਾ ਤੇ ਪੋਤਾ ਵਰਤੂਗਾ, ਇੰਨਾ ਵਧੀਆ ਫਰਨੀਚਰ ਹੈ। ਤੇ ਬਾਕੀ ਜਾਣਕਾਰੀ ਆਪਾਂ ਅਸ਼ੋ ਸਾਹਿਬ ਤੋਂ ਲੈਣੇ ਆ। ਅਸ਼ੋ ਸਾਹਿਬ, ਕੀ ਹਾਲ ਨੇ ਜੀ?
ਠੀਕ ਹੈ ਜੀ।
ਤੇ ਅਸ਼ੋ ਸਾਹਿਬ, ਐਮਡੀ ਫਰਨੀਚਰ ਹਾਊਸ ਪਿਛਲੇ ਪੰਦਰਾਂ ਸਾਲਾਂ ਤੋਂ ਤੁਸੀਂ ਇਸ ਲਾਈਨ ਦੇ ਵਿੱਚ ਹੈਗੇ ਹੋ, ਤੇ ਕਿਸ ਤਰ੍ਹਾਂ ਦੀਆਂ ਆਈਟਮਾਂ ਨੇ ਜਿਹੜੀਆਂ ਆਪਣੇ ਕੋਲ ਮਿਲਦੀਆਂ?
ਜੀ ਬਿਲਕੁਲ ਜੀ ਬਿਲਕੁਲ। ਆਪਣੇ ਕੋਲੇ ਘਰ ਦਾ ਹਰ ਸਮਾਨ, ਫਰਨੀਚਰ ਦਾ, ਲੱਕੜੀ ਦਾ, ਮੰਨ ਲਓ ਵੁਡਨ ਦਾ bed, sofa, dining table, dressing table, carving beds, ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਲਓ, ਜਿਸ ਤਰ੍ਹਾਂ ਦਾ ਮਰਜ਼ੀ ਐਂਟੀਕ ਦਾ ਸਮਾਨ ਸਾਰਾ ਮਿਲੂਗਾ ਜੀ ਆਪਣੇ ਪਾਸ।
ਮਤਲਬ ਐਂਟੀਕ ਤਰ੍ਹਾਂ ਦਾ ਜਿਹੜਾ ਫਰਨੀਚਰ ਹੈ।
ਹਰ ਤਰ੍ਹਾਂ ਦਾ ਫਰਨੀਚਰ ਮਿਲੂਗਾ ਜੀ।
ਠੀਕ ਹੈ ਜੀ। ਤੇ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਫਰਨੀਚਰ ਹਾਊਸ ਹੋਰ ਵੀ ਬਹੁਤ ਨੇ ਪੂਰੇ ਪੰਜਾਬ ਦੇ ਵਿੱਚ ਨੇ, ਹਨਾ, ਤੇ ਤੁਹਾਡੇ ਕੋਲ ਹੀ ਬੰਦਾ ਕਿਉਂ ਆਵੇ ਲੈਣ?
ਸਾਡੇ ਕੋਲੇ ਜੋ ਕੁਆਲਿਟੀ ਸਾਡੇ ਕੋਲੇ ਮਿਲ ਜੂਗੀ, ਪੂਰੇ ਪੰਜਾਬ 'ਚ ਨਹੀਂ ਮਿਲਣੀ ਜੀ ਉਹ ਕੁਆਲਿਟੀ।
ਅੱਛਾ, ਇਸ ਤਰ੍ਹਾਂ ਦੀ ਇੰਨੀ ਘੈਂਟ ਕੁਆਲਿਟੀ ਤੁਸੀਂ ਦਿੰਦੇ ਆ।
ਮੈਂ ਕਿਹਾ ਜੀ ਤੁਸੀਂ ਦੇਖੋ, ਇੱਕ ਵਾਰ ਨਿਗਾਹ ਮਾਰ ਕੇ ਦੇਖੋ। ਇਹ ਆਪਣੇ ਬੈੱਡ ਹੈ ਜੀ, ਸਾਗਵਾਨ ਦੇ ਬੈੱਡ ਹੈ ਜੀ।
ਚਲੋ ਸਭ ਤੋਂ ਪਹਿਲਾਂ ਆਪਾਂ ਬੈੱਡ ਦੇਖਦੇ ਹਾਂ।
ਹਾਂ ਜੀ, ਇਹ ਇਹ ਸਾਰਾ ਜਿਹੜਾ ਵੀ ਹੋਇਆ ਪਿਆ ਪੀਯੂ ਪਾਲਿਸ਼ ਦੇ ਵਿੱਚ ਤਿਆਰ ਹੈ ਜੀ ਇਹ।
ਓਕੇ,
ਹਾਂ ਜੀ, ਇਹਦੇ ਵਿੱਚ ਲੋਕਲ ਪਾਲਿਸ਼ ਕੋਈ ਵੀ ਨਹੀਂ ਹੈ ਜੀ ਇਹਦੇ ਵਿੱਚ ਇਸਤੇਮਾਲ ਹੋਇਆ ਸਾਰਾ।
ਮਤਲਬ ਸਾਰਾ ਜਿਹੜਾ ਹੈਗੀ ਆ ਪਾਲਿਸ਼ ਵਗੈਰਾ ਬ੍ਰਾਂਡਡ ਵਰਤੀ ਹੋਈ ਆ,
ਹਾਂ ਸਾਰਾ ਪੌਣੀ ਇੰਚੀ ਪਲਾਈ ਦੇ ਵਿੱਚ ਹੋਊਗਾ। ਆ ਜਿਹੜੀ ਡਿਜ਼ਾਈਨਿੰਗ ਹੋਊਗੀ ਟੋਟਲ ਸਾਗਵਾਨ ਦੀ ਹੋਊਗੀ, ਲੱਕੜ ਦੀ। ਹਾਂ, ਲੱਕੜ ਦੀ ਹੋਊਗੀ, ਕੋਈ ਗੱਤਾ ਨਹੀਂ ਲੱਗਿਆ ਹੋਊਗਾ, ਕੋਈ ਹੋਰ ਚੀਜ਼ ਨਹੀਂ ਲੱਗੀ ਹੋਊਗੀ।
ਲੱਕੜ ਦੇ ਵਿੱਚ ਬਣਿਆ ਹੋਊਗਾ, ਮਤਲਬ ਡਿਊਰੇਬਿਲਟੀ ਦੇ ਤਾਂ ਪੂਰੇ ਛੰਡ ਕੱਢੇ ਹੋਣਗੇ,
ਡਿਊਰੇਬਿਲਟੀ ਜੀ ਇਹਦੀ ਮੰਨ ਲਓ ਲਾਈਫ ਟਾਈਮ ਗਾਰੰਟੀ ਜੀ ਇਹਦੀ।
ਲਾਈਫ ਟਾਈਮ ਗਾਰੰਟੀ ਹੈ।
ਹਾਂ ਜੀ,
ਅੱਛਾ, ਇੱਕ ਲੋਕਾਂ ਨੂੰ ਵਹਿਮ ਹੁੰਦਾ ਵੀ ਜਿਵੇਂ ਪਾਲਿਸ਼ ਜੀ ਹੈ ਇਹ।
ਪਾਲਿਸ਼ ਤੁਹਾਡੀ ਜੀ ਮੰਨ ਲਓ ਕੋਈ ਸਕ੍ਰੈਚ ਨਾ ਪਵੇ ਜੀ, ਮੰਨ ਲਓ ਸਾਰੀ ਉਮਰ ਦੇ ਵਿੱਚ ਤੁਹਾਡੀ ਪਾਲਿਸ਼ ਵੀ ਖਰਾਬ ਹੋ ਗਈ, ਉਹ ਵੀ ਅਸੀਂ ਫ੍ਰੀ ਫ੍ਰੀ ਆਫ ਕਾਸਟ ਕਰਕੇ ਦਵਾਂਗੇ।
ਅੱਛਾ ਜੀ, ਬੱਲੇ ਬੱਲੇ ਬੱਲੇ, ਮਤਲਬ ਐਡੀ ਬੜੀ ਗਾਰੰਟੀ ਜਿਹੜੀ ਹੈਗੀ ਆ ਲੈਂਦੇ ਨੇ।
ਹਾਂ ਜੀ ਹਾਂ ਜੀ ਹਾਂ ਜੀ।
ਮਤਲਬ ਜਿਹੜੇ ਨਾਰਮਲ ਡਿਜ਼ਾਈਨ ਹੁੰਦੇ ਨੇ, ਆਹ ਦੇਖੋ ਜੀ ਇੱਧਰ ਬਾਈ ਦਿਖਾ ਦੀ, ਆਹ ਜਿਹੜੇ ਨਾਰਮਲ ਬੈੱਡਾਂ ਦੇ ਵਿੱਚ ਡਿਜ਼ਾਈਨ ਨੇ।
ਇਹ ਅੱਜ ਕੱਲ੍ਹ ਡਿਜ਼ਾਈਨ ਚੱਲ ਰਹੇ ਨੇ ਜੀ, ਨਵੇਂ ਡਿਜ਼ਾਈਨ ਜਿਹੜੇ ਨੇ ਜੀ, ਲੌਂਗ ਹਾਈਟ ਦੇ ਵਿੱਚ ਇਹ।
ਹਾਂਜੀ, ਅੱਛਾ ਜੀ, ਇਹ ਇਹ ਡਿਜ਼ਾਈਨ ਓਕੇ ਜਾਓਗੇ।
ਹਾਂ ਜੀ ਬਿਲਕੁਲ।
ਮਤਲਬ ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ? ਆਜੋ ਦਿਖਾ ਦਈਏ ਆਪਾਂ।
ਬੈੱਡ ਆਪਣਾ ਸਤਾਰਾਂ ਅਠਾਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਬੈੱਡ ਦੀ।
ਠੀਕ ਹੈ। ਤੇ ਜਿਹੜਾ ਮਤਲਬ ਆਪਾਂ ਲੋ ਬਜਟ ਵੀ ਕਹਿ ਦਈਏ, ਉਹ ਵੀ ਪੂਰਾ ਪ੍ਰੋਪਰ।
ਹਾਂਜੀ, ਪ੍ਰੋਪਰ ਵਧੀਆ ਹੋਊਗਾ ਜੀ, ਗਾਰੰਟੀ ਹੋਊਗੀ ਉਹਦੀ ਵੀ, ਇਹ ਨਹੀਂ ਹੈ ਵੀ ਚਾਲੂ ਚੀਜ਼ ਨਹੀਂ ਹੋਊਗੀ ਜੀ। ਇਹ ਇਹਨੇ ਬੰਦਾ ਫੋਰਨ ਤੋਂ ਲੈ ਕੇ ਆਇਆ ਸੀਗਾ ਜੀ ਕੋਈ ਬੰਦਾ।
ਅੱਛਾ ਜੀ,
ਹਾਂ ਜੀ ਹਾਂ ਜੀ, ਉਹਨਾਂ ਨੇ ਬਣਵਾਇਆ ਸੀਗਾ ਜੀ ਇਹ ਬੈੱਡ, ਉਹਨਾਂ ਦੇ ਤਿਆਰ ਕਰਕੇ ਭੇਜੇ ਸੀਗੇ ਜੀ ਅਸੀਂ ਇਹ।
ਠੀਕ ਹੈ,
ਤੇ ਇੱਕ ਅਸੀਂ ਇਹ ਮੰਨ ਲਓ ਸੈਂਪਲ ਹੈ ਜੀ, ਸੈਂਪਲ ਤਿਆਰ ਕੀਤਾ ਹੋਇਆ ਜੀ ਇਹ।
ਕੀ ਬਾਤ ਹੈ। ਮਤਲਬ ਇਹਦੀ ਕੀ ਖਾਸੀਅਤ ਹੈ ਜੀ, ਕੀ ਹੈ ਜੀ?
ਇਹ ਸਾਰਾ ਪੀਯੂ ਦੇ ਵਿੱਚ, ਵਾਈਟ ਪੀਯੂ ਦੇ ਵਿੱਚ ਤਿਆਰ ਹੈ ਜੀ। ਆਮ ਤੁਸੀਂ ਦੇਖੋਗੇ ਬੈੱਡ ਪੀਲਾ ਹੋ ਜਾਂਦਾ, ਜਿਹੜਾ ਵਾਈਟ ਹੋਊਗਾ ਨਾ ਉਹ ਪੀਲਕਪਨ ਤੇ ਚੱਲ ਜਾਂਦਾ।
ਹਾਂ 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 ਹਾਂ,
ਇਹ ਸਾਰੀ ਉਮਰ 'ਚ ਪੀਲਾ ਪੈ ਗਿਆ ਬੈੱਡ, ਤੇ ਪੈਸੇ ਵੀ ਫ੍ਰੀ ਉਹਦੇ ਜੀ।
ਬੈੱਡ ਜਿਹੜੀ ਨਾਰਮਲ ਕੁਆਲਿਟੀ ਸੀ ਤੁਹਾਨੂੰ ਉਹ ਵੀ ਦਿਖਾਏ ਨੇ, ਤੇ ਕੁਝ ਐਂਟੀਕ ਟਾਈਪ ਬੈੱਡ, ਜਿਹੜੇ ਬੈੱਡ ਮਤਲਬ ਵੱਡੇ ਵੱਡੇ ਹੋਟਲਾਂ 'ਚ ਚੱਲਦੇ ਨੇ ਜਾਂ ਜਿਹੜੇ ਲੋਕ ਆਰਡਰ ਤੇ ਤਿਆਰ ਕਰਾਉਂਦੇ ਨੇ। ਸਭ ਤੋਂ ਪਹਿਲਾਂ ਡਿਜ਼ਾਈਨ ਚੈੱਕ ਕਰ ਲਓ, ਮਤਲਬ ਇੱਧਰਲਾ ਡਿਜ਼ਾਈਨ ਤਾਂ ਲੱਗਦਾ ਨਹੀਂ ਜੀ।
ਇਹ ਬੈੱਡ ਜੀ ਬਾਹਰਲਾ ਡਿਜ਼ਾਈਨ ਹੈ ਜੀ ਇਹ ਇਹ ਉਰੇ ਨਹੀਂ ਬਣਦਾ ਹੈ ਜੀ।
ਅੱਛਾ ਜੀ।
ਇਹ ਬਹੁਤ ਕੋਸਟਲੀ ਬੈੱਡ ਹੈ ਜੀ ਇਹ। ਇਹ ਤੁਹਾਨੂੰ ਮਤਲਬ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਦੇ ਦਾਂਗੇ ਜੀ। ਆ ਵੀ ਬੈੱਡ ਰੀਜ਼ਨੇਬਲ ਪ੍ਰਾਈਸ ਤੇ ਦੇ ਦਾਂਗੇ। ਆਹ ਸਿੰਪਲ ਤੇ ਸ਼ਾਪਰ ਆ ਗਿਆ ਜੀ ਸਾਰਾ।
ਹੂੰ
ਇਹ ਮਾਰਬਲ ਲੱਗਿਆ ਹੋਇਆ ਜੀ, ਇਹਦੀ ਸਾਈਡ ਟੇਬਲਾਂ ਤੇ ਨਾ ਗਲਾਸ ਰੱਖਣ ਦੀ ਜ਼ਰੂਰਤ ਹੈ ਨਾ ਕੁਝ ਹੋਰ, ਇਹਦੇ ਮਾਰਬਲ ਲੱਗਿਆ ਹੋਇਆ ਜੀ ਆ ਚੀਜ਼ ਤੇ।
ਅੱਛਾ ਜੀ, ਠੀਕ ਹੈ। ਮਤਲਬ ਜਿਵੇਂ ਆਪਾਂ ਦੇਖਦੇ ਹਾਂ ਹੋਰ
ਹਾਂ, ਇਹ ਸਿੰਪਲ, ਕਈ ਲੋਕ ਸਿੰਪਲ ਭਾਲਦੇ ਨੇ, ਬਿਲਕੁਲ ਸਿੰਪਲ ਹੋਏ, ਉਹ ਬਿਲਕੁਲ ਸਿੰਪਲ ਹੈ।
ਸਿੰਪਲ ਹੋਵੇ।
ਇਹਦੇ ਤੇ ਇਹ ਹੈਗਾ ਟਾਹਲੀ ਦੇ ਵਿੱਚ ਬਣਿਆ ਹੋਇਆ ਜੀ, ਸਾਰਾ ਟਾਹਲੀ ਦੇ ਵਿੱਚ ਬਣਿਆ ਹੈ ਜੀ।
ਅੱਛਾ, ਇਹ ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ। ਠੀਕ ਹੈ।
ਇਹਦੇ ਵਿੱਚ ਇੰਨੀ ਮਿਹਨਤ ਕੋਈ ਨਹੀਂ ਕਰਦਾ ਜੀ। ਇਹ ਇਹਦੀ ਪਾਲਿਸ਼ ਜਿਹੜੀ ਹੈ ਜੀ, ਜਿਉਂ ਜਿਉਂ ਤੁਸੀਂ ਇਹਨੂੰ ਘਸਾਈ ਜਾਓਗੇ, ਕੱਪੜਾ ਮਾਰੀ ਜਾਓਗੇ, ਉਨੀ ਫਿਨਿਸ਼ਿੰਗ ਆਈ ਜਾਣੀ ਹੈ ਜੀ ਇਹਦੇ ਤੇ।
ਕਿਆ ਬਾਤ। ਅੱਛਾ, ਉਨੀ ਇਹਨੇ ਮਤਲਬ ਲੁੱਕ ਆਪਦੀ ਖਿੰਡੀ ਜਾਣੀ ਆ।
ਇੰਨਾ ਫਿਨਿਸ਼ਿੰਗ। ਹਾਂ ਜੀ, ਹਾਂ ਜੀ, ਹਾਂ ਜੀ,
ਅਕਸਰ ਲੋਕ ਅਸ਼ੋਕ ਸਾਹਿਬ ਕੀ ਕਰਦੇ ਨੇ ਵੀ ਘਰੇ ਮਿਸਤਰੀ ਲਾ ਕੇ ਤਿਆਰ ਕਰਵਾਉਂਦੇ ਨੇ, ਹਨਾ?
ਹਾਂਜੀ ਹਾਂਜੀ।
ਉਹਦੇ ਨਾਲ ਤਾਂ ਮੈਂ ਕਹਿੰਦਾ ਬਹੁਤ ਸਸਤਾ ਪੈ ਜਾਂਦਾ, ਉਹ ਅੱਧ ਬਜਟ ਤੇ ਤਿਆਰ ਹੋ ਜਾਂਦਾ।
ਉਹਦੇ ਨਾਲੋਂ ਅੱਧ ਅੱਧ ਬਜਟ ਤੇ ਜੀ ਆਪਣਾ, ਨਾਲੇ ਆਪਣੇ ਕੋਲੇ ਗਾਰੰਟੀ ਹੋਊਗੀ। ਮਿਸਤਰੀ ਦਾ ਕੀ ਹੈ, ਕੱਲ ਪੂਰੇ ਹੈ, ਪਰਸੋਂ ਕਿਤੇ ਹੋਰ ਹੈ ਜੀ ਉਹ ਲੱਗਿਆ।
ਹਾਂ, ਆਪਣੇ ਕੋਲੇ ਗਾਰੰਟੀ ਹੋਏਗੀ,
ਆਪਣੇ ਕੋਲੇ ਹਰ ਚੀਜ਼ ਦੀ ਗਾਰੰਟੀ ਹੋਊਗੀ ਜੀ, ਜਿਹੜੀ ਚੀਜ਼ ਦੇ ਦਾਂਗੇ ਤੁਹਾਨੂੰ।
ਦੇ ਦਾਂਗੇ। ਮਤਲਬ ਅਗਰ ਆਪਾਂ ਸੋਫਿਆਂ ਦੀ ਗੱਲ ਕਰ ਲਈਏ, ਸੱਤ ਸੀਟਰ ਦੀ ਕੁਝ
ਸੋਫਿਆਂ ਦਾ ਬਹੁਤ ਰੇਂਜ ਹੈ ਜੀ, ਬਹੁਤ ਰੇਂਜ ਹੈ ਜੀ, ਜਿਸ ਤਰ੍ਹਾਂ ਦੀ ਮਰਜ਼ੀ।
ਕੁਝ ਡਿਸਪਲੇ ਸੱਤ ਸੀਟਰ ਦੀ ਤਾਂ ਦੇਖੋ, ਬਾਕੀ ਇਹਨਾਂ ਕੋਲੇ ਐਂਟੀਕ ਟਾਈਪ ਦੇ ਸੋਫੇ ਨੇ, ਉਹ ਦਿਖਾਉਣੇ ਆ ਤੁਹਾਨੂੰ। ਤੇ ਲਓ ਜੀ, ਆਪਾਂ ਤੁਹਾਨੂੰ ਫਸਟ ਫਲੋਰ ਤੇ ਲੈ ਆਏ ਆ, ਤੇ ਇੱਥੇ ਜਿਹੜੇ ਇਹਨਾਂ ਕੋਲੇ ਸੋਫੇ ਨੇ, ਮਤਲਬ ਇਹਨਾਂ ਦੀ ਤਾਂ ਕਿਆ ਹੀ ਬਾਤ ਹੈ। ਲੁੱਕ ਚੈੱਕ ਕਰੋ ਜੀ। ਪਹਿਲਾਂ ਸਭ ਤੋਂ ਪਹਿਲਾਂ ਜਿਵੇਂ ਰਾਜਿਆਂ ਮਹਾਰਾਜਿਆਂ ਦੇ ਮਹਿਲਾਂ ਦੇ ਸੋਫੇ ਹੁੰਦੇ ਨੇ, ਉਹ ਗੱਲਬਾਤ ਬਣਾਈ ਪਈ ਆ ਬਾਈ ਉਹਨਾਂ ਨੇ। ਦੇਖੋ ਜੀ, ਮਤਲਬ ਕਮੈਂਟ ਕਰਕੇ ਦੱਸੋ ਵੀ ਇਸ ਤਰ੍ਹਾਂ ਦਾ ਫਰਨੀਚਰ ਤੁਹਾਨੂੰ ਲੱਗਦਾ ਵੀ ਮਲੇਰਕੋਟਲੇ 'ਚ ਹੋਰ ਕਿਤੋਂ ਮਿਲ ਜੂਗਾ? ਤੇ ਕੀ ਖਾਸੀਅਤ ਕੀ ਆ ਬਾਈ ਜੀ ਇਹਨਾਂ ਦੀ ਜਿਹੜੇ ਆਹ ਤਿਆਰ ਕਰੇ ਹੋਏ?
ਇਹ ਸਾਰੇ ਕਾਰਵਿੰਗ ਦੇ ਵਿੱਚ, ਲੱਕੜ ਦੇ ਵਿੱਚ ਨੇ ਜੀ ਇਹ।
ਠੀਕ ਹੈ।
ਹਾਂ ਜੀ, ਇਹ ਸਪੈਸ਼ਲ ਟਾਹਲੀ ਦੇ ਵਿੱਚ ਔਰ ਸਾਗਵਾਨ ਦੇ ਵਿੱਚ ਬਣੇ ਹੋਏ ਨੇ ਜੀ ਇਹ ਬੈੱਡ।
ਬੱਲੇ ਬੱਲੇ ਬੱਲੇ, ਲੱਕੜ ਵੀ ਤੁਸੀਂ ਐਨ ਏ ਵਨ ਲਾਈ ਹੋਈ ਆ,
ਹਾਂ, ਬਸ ਇਹਨਾਂ ਨੂੰ ਲੱਕੜ ਵੀ ਉਹ ਲੱਗੀ ਵੀ ਹੈ ਜੀ, ਵੀ ਬਸ ਤੁਸੀਂ ਇੱਕ ਵਾਰ ਇਹ ਲੈ ਲਿਆ, ਖਰੀਦ ਲਿਆ ਤਾਂ ਸਾਰੀ ਉਮਰ ਹੀ ਇਹ ਚੱਲੂਗਾ ਜੀ ਇਹ, ਉਮਰ ਭਰ ਦੀ ਗਾਰੰਟੀ ਹੈ ਜੀ ਇਹ।
ਮਤਲਬ ਉਮਰ ਭਰ ਦੀ ਗਾਰੰਟੀ ਹੈ। ਇੱਕੋ ਹੀ ਕਲਰ ਹੁੰਦਾ ਤੇ ਇੱਥੇ ਇਹਨਾਂ ਨੇ ਪੂਰੀ ਮੈਚਿੰਗ ਕਰੀ ਹੋਈ ਆ। ਆ ਪਲੇਨ ਚ ਆ ਗਿਆ ਤੇ ਇਹ ਡਿਜ਼ਾਈਨਿੰਗ ਚ ਆ ਗਿਆ। ਇਹ ਤਾਂ ਤਾਂ ਟੇਬਲ ਵੀ ਮੈਂ ਕਹਿੰਦਾ ਪੂਰਾ ਖਾਸ ਬਣਾ ਰੱਖਿਆ ਜੀ ਤੁਸੀਂ।
ਟੇਬਲ ਇਹਦਾ ਜੀ ਮਾਰਬਲ ਦੇ ਵਿੱਚ ਹੈ ਜੀ ਇਹ।
ਠੀਕ ਹੈ, ਪ੍ਰੋਪਰ ਮਾਰਬਲ ਹੈ ਤੇ ਆਹ ਚੀਜ਼ ਓਕੇ।
ਹਾਂ, ਵਰਸਾਚੇ ਦਾ ਇਹ ਟੇਬਲ ਹੈ ਜੀ, ਇਹ ਵਰਸਾਚੇ ਦਾ ਲੋਗੋ ਲੱਗਿਆ ਜੀ ਇਹ।
ਠੀਕ ਹੈ, ਇਹਦੇ ਤੇ ਪ੍ਰੋਪਰ ਜਿਹੜੀ ਹੈਗੀ ਆ ਇਹ ਮੈਟਲ ਲੱਗੀ ਹੋਈ ਆ ਨਾ।
ਹਾਂ, ਵਰਸਾਚੇ ਦੇ ਹਾਂ,
ਤੇ ਸਾਈਡ ਟੇਬਲ ਵੀ ਆ ਗਏ ਵੀਰੇ, ਇੱਧਰ ਆ ਕੇ ਦਿਖਾ ਦਿਓ। ਸਾਈਡ ਟੇਬਲ ਜਿਵੇਂ ਕਾਰਨਰ ਤੇ ਰੱਖਣੇ ਹੁੰਦੇ ਨੇ ਸਾਈਡ ਟੇਬਲ, ਉਹਨਾਂ ਦੇ ਉੱਪਰ ਵੀ ਆਪਾਂ ਕਹਿੰਦੇ ਆ ਮਾਰਬਲ ਹੀ ਲੱਗਿਆ ਹੁੰਦਾ, ਸੇਮ ਲੋਗੋ ਲੱਗਿਆ।
ਇਹ ਪ੍ਰੋਪਰ ਸੈੱਟ ਹੈ ਜੀ ਇਹਦਾ। ਇਹ ਦੋ ਸਾਈਡ ਟੇਬਲਸ ਹੈ, ਇੱਕ ਸੈਂਟਰ ਟੇਬਲ ਹੈ ਇਹਦਾ।
ਅੱਛਾ ਜੀ, ਮਤਲਬ ਜਿਵੇਂ ਹੁਣ ਇਸ ਤਰ੍ਹਾਂ ਦੇ ਅਸੀਂ ਦੇਖਦੇ ਹਾਂ ਹਵੇਲੀਆਂ ਬਣਦੀਆਂ ਅੱਜ ਕੱਲ੍ਹ, ਹਵੇਲੀਆਂ ਦਾ ਕਨਸੈਪਟ ਚੱਲਦਾ, ਰੈਸਟੋਰੈਂਟ ਬਣਦੇ ਨੇ ਜਾਂ ਮਤਲਬ ਵੱਡੇ ਕੈਫੇ ਵਗੈਰਾ ਹੋ ਗਿਆ।
ਜੀ ਜੀ ਜੀ, ਅੱਜ ਕੱਲ੍ਹ ਉਹ ਕਨਸੈਪਟ ਹੈਗਾ ਜੀ। ਹਾਂ ਜੀ, ਕੈਫੇ ਹੋ ਗਿਆ, ਰੈਸਟੋਰੈਂਟ ਹੋ ਗਏ ਜਾਂ ਆਈਸਕ੍ਰੀਮ ਪਾਰਲਰ ਹੋ ਗਏ, ਇਹਦੇ ਵਿੱਚ ਮੰਨ ਲਓ ਚੇਅਰਾਂ ਅੱਜ ਕੱਲ੍ਹ ਵੁਡਨ ਦੀਆਂ ਜ਼ਿਆਦਾ ਚੱਲਦੀਆਂ ਨੇ, ਉਹਦੇ ਵਿੱਚ ਅਸੀਂ ਖਾਸ ਕਰ ਡਿਸਕਾਊਂਟ ਦਿੰਦੇ ਹਾਂ ਜੀ ਜੇ ਉਹ ਮੰਨ ਲਓ ਕੁਆਂਟੀਟੀ ਦੇ ਵਿੱਚ ਲੈਂਦੇ ਨੇ।
ਹਾਂ ਹਾਂ ਹਾਂ, ਵੁਡਨ ਚੱਲਦੀਆਂ ਨੇ। ਹਾਂਜੀ ਹਾਂ, ਕੁਆਂਟੀਟੀ ਦੇ ਵਿੱਚ ਲੈਂਦੇ ਨੇ ਤਾਂ ਤੁਹਾਨੂੰ ਖਾਸ
ਮੰਨ ਲਓ ਵਧੀਆ ਕੁਆਲਿਟੀ ਦੀਆਂ ਜੇ ਉਹਨਾਂ ਨੇ ਚੇਅਰਾਂ ਅਗਲੇ ਨੇ ਲੈਣੀਆਂ ਜਾਂ ਕੋਈ ਟੇਬਲ ਲੈਣੇ ਨੇ, ਤਾਂ ਜੇ ਹਲਕੇ ਲੈਣੇ ਨੇ, ਹਲਕੇ ਨਹੀਂ ਅਸੀਂ ਤਿਆਰ ਕਰਦੇ।
ਮਤਲਬ ਆਪਣੇ ਕੋਲੇ ਕੁਆਲਿਟੀ ਮਿਲਣੀ
ਹਾਂ, ਕੁਆਲਿਟੀ ਦੇ ਮਿਲਣਗੇ ਜੀ, ਬਸ ਵੀ ਬੈਠੂਗਾ ਅਗਲਾ ਦੇਖੂਗਾ ਵੀ ਹਾਂ ਵੀ ਚੀਜ਼ ਬਣੀ ਵੀ ਹੈ ਜੀ ਇਹ।
ਬਣੀ ਹੋਈ ਹੈ। ਜਿਹਨੂੰ ਕੁਆਲਿਟੀ ਪਸੰਦ ਹੈ ਮਤਲਬ ਇੱਧਰ ਨੂੰ ਆ ਜਿਓ, ਰੇਟ ਤੇ ਕੁਆਲਿਟੀ, ਉਹਦੀ ਤਾਂ ਪੂਰੀ ਨਿਸ਼ਾ ਕਰਾ ਦੇਣਗੇ।
ਹਾਂ,
ਤੇ ਆਪਾਂ ਜੇ ਮਤਲਬ ਚੇਅਰਾਂ ਵਗੈਰਾ ਦੀ ਕੋਸਟਿੰਗ ਦੀ ਗੱਲ ਕਰ ਲਈਏ, ਕਿੱਥੋਂ ਕਿੱਥੋਂ ਸਟਾਰਟ ਹੋ ਜਾਂਦੀ ਹੈ ਜੀ?
ਕੋਸਟਿੰਗ ਇਹਦੀ ਬਹੁਤ ਘੱਟ ਹੈ ਜੀ, ਮਤਲਬ ਚਾਰ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਪ੍ਰੋਪਰ।
ਮਤਲਬ ਪ੍ਰੋਪਰ ਵੁਡਨ, ਪੂਰਾ ਪਾਲਿਸ਼ ਹੋਈ ਹੋਈ ਹੈ ਨਾ, ਗਾਰੰਟੀ ਨਾਲ।
ਹਾਂ, ਪ੍ਰੋਪਰ ਮੈਂ ਕਿਹਾ ਜੀ ਪੂਰੀ ਟਾਲੀ ਦੀ ਜੀ ਐਨ।
ਟਾਲੀ ਦੀ ਚੇਅਰ ਚਾਰ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ।
ਹਾਂ ਬਿਲਕੁਲ ਬਿਲਕੁਲ।
ਕਿਚਨ ਦੀ ਆਈਟਮ ਦੇ ਵਿੱਚ ਇੱਕ ਹੋਰ ਪਹਿਚਾਣ ਹੁੰਦੀ ਹੈ ਆਪਣੇ ਘਰ ਦੀ, ਡਾਈਨਿੰਗ ਟੇਬਲ। ਤੇ ਡਾਈਨਿੰਗ ਟੇਬਲ ਦਾ ਡਿਜ਼ਾਈਨ ਚੈੱਕ ਕਰੋ, ਟੇਬਲ ਦਾ ਵੀ ਡਿਜ਼ਾਈਨ ਚੈੱਕ ਕਰੋ ਜੀ, ਤੇ ਚੇਅਰਸ ਦਾ ਵੀ ਡਿਜ਼ਾਈਨ ਚੈੱਕ ਕਰੋ। ਤੇ ਵੁਡਨ ਚ ਬਣੀਆਂ ਹੋਈਆਂ ਨੇ ਬਾਈ ਜੀ ਇਹ।
ਇਹ ਵੁਡਨ ਦੇ ਜੀ, ਟਾਲੀ ਦੀਆਂ ਪਿਓਰ ਬਣੀਆਂ ਹੋਈਆਂ ਜੀ ਇਹ। ਇਹ ਪਲੂਸਟਰ ਮਾਰਬਲ ਹੈ ਜੀ ਇਹ।
ਠੀਕ ਹੈ, ਓਕੇ
ਇਹਨੂੰ ਮਤਲਬ ਸਕ੍ਰੈਚ ਨਹੀਂ ਇਹਦੇ ਤੇ ਆਊਗਾ, ਹੈਗਾ ਮਾਰਬਲ ਲੁੱਕ ਦੇ ਵਿੱਚ ਹੀ ਹੈਗੀ, ਮਾਰਬਲ ਹੀ ਸਾਰਾ ਇਹ।
ਓਕੇ, ਮਤਲਬ ਹੂੰ ਹੂੰ ਠੀਕ ਹੈ।
ਹਾਂ,
ਤੇ ਆਹ ਦੇਖੋ, ਇਹਦੇ ਵਿੱਚ ਟੱਚਿੰਗ ਵੀ ਕੀਤੀ ਹੋਈ ਹੈ, ਡਿਜ਼ਾਈਨ ਬਣਿਆ ਹੋਇਆ ਡਿਜ਼ਾਈਨਿੰਗ।
ਇਹ ਡਿਜ਼ਾਈਨਿੰਗ ਪਾਈ ਵੀ ਹੈ ਜੀ ਇਹ।
ਕੀ ਬਾਤ ਹੈ, ਲੁੱਕ ਚੈੱਕ ਕਰ ਲਓ ਜੀ। ਤੇ ਸੋਚ ਕੇ ਦੇਖੋ ਵੀ ਤੁਸੀਂ ਮਲੇਰਕੋਟਲੇ ਚ ਘੁੰਮੇ ਹੋਵੋਗੇ, ਆਲੇ ਦੁਆਲੇ ਗਏ ਹੋਵੋਗੇ, ਇਸ ਤਰ੍ਹਾਂ ਦੇ ਟੇਬਲ ਨਹੀਂ ਮਿਲੇ ਹੋਣੇ ਤੁਹਾਨੂੰ ਕਿਤੇ। ਇਹੀ ਇਕੱਲਾ ਡਿਜ਼ਾਈਨ ਨਹੀਂ, ਬਹੁਤ ਕਾਫੀ ਡਿਜ਼ਾਈਨ ਇੱਥੇ ਡਿਸਪਲੇ ਤੁਹਾਨੂੰ ਮਿਲ ਜਾਣੇ। ਆਹ ਮੈਟ ਦੇ ਵਿੱਚ ਆ ਗਿਆ ਬਾਈ ਜੀ, ਨਾ?
ਹਾਂ ਜੀ, ਇਹ ਕੰਪੋਜ਼ਿਟ ਮਾਰਬਲ ਦੇ ਵਿੱਚ ਆ ਗਿਆ ਜੀ ਇਹ।
ਓਕੇ। ਤੇ ਜਿਵੇਂ ਆਪਾਂ ਨੇ ਡਾਈਨਿੰਗ ਟੇਬਲ ਦੇਖੇ ਨੇ, ਡਾਈਨਿੰਗ ਟੇਬਲ ਦੇ ਨਾਲ ਜਿਵੇਂ ਆਪਾਂ ਕਹਿੰਦੇ ਆ ਜੀ ਰਸੋਈ ਵਾਸਤੇ ਵੀ ਚਾਹੀਦੀ ਹੁੰਦੀ ਆ ਆਪਾਂ ਨੂੰ ਅਲਮਾਰੀ, ਉਹ ਵੀ ਮਿਲ ਜਾਣੀ ਆਪਣੇ ਕੋਲ।
ਅੱਛਾ ਜੀ, ਹਾਂ ਜੀ ਹਾਂ, ਕਰੋਕਰੀ ਅਲਮਾਰੀ ਮਿਲ ਜਾਏਗੀ ਜੀ।
ਅੱਛਾ, ਕਰੋਕਰੀ ਅਲਮਾਰੀ ਇੱਧਰ ਕਰੋ ਜੀ ਚੈੱਕ।
ਉਹਦੇ ਵਿੱਚ ਸਾਈਜ਼, ਜਿਹੜੇ ਸਾਈਜ਼ ਤੁਸੀਂ ਕਹੋਗੇ ਉਹ ਸਾਈਜ਼ ਮਿਲ ਜਾਣਗੇ।
ਠੀਕ ਹੈ ਜੀ, ਕਰੋ ਚੈੱਕ। ਕਰੋਕਰੀ ਅਲਮਾਰੀ ਪ੍ਰੋਪਰ ਇਹਨਾਂ ਨੇ ਬਣਾਈ ਹੋਈ ਹੈ। ਦੇਖੋ ਜੀ, ਛੋਟੀ ਚਾਹੀਦੀ ਆ ਤੁਹਾਨੂੰ ਛੋਟੀ ਮਿਲ ਜਾਏਗੀ, ਵੱਡੀ ਅਲਮਾਰੀ ਚਾਹੀਦੀ ਆ ਵੱਡੀ ਮਿਲ ਜਾਏਗੀ, ਮਤਲਬ ਜਿਸ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਚਾਹੀਦਾ ਉਹ ਮਿਲ ਜਾਏਗਾ। ਆਹ ਕੀ ਚੀਜ਼ ਆ ਵੀਰੇ?
ਇਹ ਪ੍ਰੈਸ ਟੇਬਲ ਹੈ ਜੀ ਇਹ ਆਪਣਾ।
ਅੱਛਾ, ਇਹ ਵੀ ਵੁਡਨ ਚ ਬਣਿਆ ਹੋਇਆ।
ਹਾਂ ਜੀ, ਇਹ ਵੁਡਨ ਦੇ ਵਿੱਚ ਬਣਿਆ ਹੈ ਜੀ ਇਹ।
ਓਕੇ, ਮਤਲਬ ਜਿਹੜੇ ਮਾਰਕੀਟ ਚੱਲਦੇ ਨੇ ਉਹਦਾ ਸੈਂਪਲ ਨੇ ਇਹਦੇ, ਹਨਾ?
ਉਹ ਹਾਂ ਜੀ ਹਾਂ ਜੀ, ਉਹ ਹਲਕੇ ਹੁੰਦੇ ਨੇ ਬਹੁਤ, ਇਹ ਤਾਂ ਬਹੁਤ ਹੈਵੀ ਹੈ ਜੀ ਇਹ।
ਇਹਦੀ ਕਾਪੀ ਆਏ ਮੰਨ ਲਓ, ਇਹ ਓਰੀਜਨਲ ਚੀਜ਼। ਅੱਛਾ,
ਹਾਂ ਜੀ, ਇਹ ਤਾਂ ਦੇਖੋ ਡਬਲ ਸ਼ੋਕਰ ਲੱਗਿਆ ਹੋਊਗਾ ਜੀ ਇਹਦੇ 'ਚ, ਠੀਕ ਹੈ ਨਾ ਜੀ।
ਵਾਹ ਜੀ ਵਾਹ, ਠੀਕ ਹੈ
ਇਹ ਸਿੰਗਲ ਸ਼ੋਕਰ ਵਾਲਾ ਡਬਲ ਸ਼ੋਕਰ ਵੀ ਮਿਲ ਜਾਏਗਾ ਇਹਦੇ ਵਿੱਚ, ਠੀਕ ਹੈ ਨਾ ਜੀ।
ਠੀਕ ਹੈ। ਇੱਕ ਬਾਈ ਜੀ ਮੈਂ ਆਹ ਦੇਖ ਰਿਹਾ ਸੀ, ਆਹ ਕੀ ਚੀਜ਼ ਹੈ? ਅਲਮਾਰੀ, ਛੋਟੀ ਜਿਹੀ ਅਲਮਾਰੀ ਬਣਾਈ ਹੋਈ ਹੈ ਇਹ।
ਇਹ ਸ਼ੂ ਰੈਕ ਹੈ ਜੀ ਇਹ।
ਅੱਛਾ, ਇਹ ਸ਼ੂ ਰੈਕ ਹੈ।
ਹਾਂ ਜੀ ਹਾਂ ਜੀ ਹਾਂ ਦੇਖੋ ਜੀ, ਆਪਣਾ ਸ਼ੂਜ਼ ਰੱਖਣ ਨੂੰ ਮਤਲਬ ਜਗ੍ਹਾ ਘਟਦੀ ਹੈ ਨਾ ਜੀ ਘਰਾਂ 'ਚ।
ਓਕੇ, ਤੇ ਲਓ ਜੀ,
ਆਹ ਦੇਖੋ, ਇਹਨੂੰ ਅੱਗੇ ਅੱਗੇ ਘੁਮਾਈ
ਹਾਂ ਮਤਲਬ ਇਹਦੇ ਵਿੱਚ ਮਤਲਬ ਰੈਕ ਆ ਗਿਆ ਤੇ ਇਹਦੇ ਵਿੱਚ ਰੋਲਿੰਗ ਲਾਇਆ ਮਤਲਬ, ਹਾਂ ਮਤਲਬ ਇੱਕ ਤਾਂ ਸ਼ੂਜ਼ ਰੱਖੇ ਗਏ, ਢੰਗ ਨਾਲ ਰੱਖੇ ਗਏ ਤੇ ਨਾਲੇ ਲੁੱਕ ਸੋਹਣੀ ਆ ਗਈ।
ਹਾਂ ਹਾਂ ਜੀ ਹਾਂ ਜੀ। ਦੇਖਣ ਨੂੰ ਇਹ ਤੁਹਾਨੂੰ ਅਲਮਾਰੀ ਵੀ ਲੱਗੇਗੀ ਜੀ, ਸ਼ੂਜ਼ ਬਹੁਤ ਜ਼ਿਆਦਾ ਰੱਖੇ ਜਾਂਦੇ ਨੇ।
ਬਾਕੀ ਇਹਨੂੰ ਆਪਾਂ ਵੈਸੇ ਵੀ ਇਹਦੇ ਉੱਪਰ ਸਮਾਨ ਰੱਖ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ। ਆਹ ਦੇਖੋ ਜੀ, ਜਿਹੜੇ ਲੋਕ ਨਾ ਆਪਣੇ ਘਰ ਨੂੰ ਬਹੁਤ ਡਿਫਰੈਂਟ ਲੁੱਕ ਦੇਣੀ ਚਾਹੁੰਦੇ ਨੇ, ਯੂਨੀਕ ਆਈਟਮਾਂ ਚਾਹੁੰਦੇ ਨੇ, ਉਹ ਦੇਖੋ ਜੀ ਟੇਬਲ ਬਣਿਆ ਹੋਇਆ। ਬਾਈ ਕਾਹਦੇ ਚ ਬਣਿਆ ਹੋਇਆ ਇਹ?
ਇਹ ਟਾਲੀ ਦੇ ਵਿੱਚ ਜੀ ਸਾਰਾ,
ਇਹ ਟਾਲੀ ਚ ਬਣਿਆ ਹੋਇਆ ਸਾਰਾ ਤੇ ਸਾਰਾ ਪਾਲਿਸ਼ ਹੋਇਆ ਹੋਇਆ। ਦੇਖੋ ਜੀ, ਇਹਦੇ ਹੈਂਡਲ ਵੀ ਨੇ ਜਿਹੜੇ, ਉਹ ਵੀ ਲੱਕੜ ਦੇ ਲੱਗੇ ਹੋਏ ਨੇ। ਅੱਜ ਕੱਲ ਤੁਸੀਂ ਬਹੁਤ ਹੀ ਘੱਟ ਦੇਖੋਗੇ, ਜਿਵੇਂ ਆਪਣੀਆਂ ਇਹ ਸਾਰੀ ਲੱਕੜ ਲੱਗੀ ਹੋਈ ਹੈ।
ਉੱਪਰ ਵੀ ਸਾਰੇ ਲੱਕੜੀ ਲੱਗੀ ਹੋਈ ਹੈ
ਠੀਕ ਹੈ ਜੀ। ਆਹ ਕਿਚਨ ਚੇਅਰ ਤੁਹਾਨੂੰ ਦਿਖਾਉਣੇ ਆ, ਸਪੈਸ਼ਲ ਆਈਟਮ ਆ। ਕਿਉਂ ਸਪੈਸ਼ਲ ਕਹਿ ਰਹੇ ਆ? ਕਿਉਂਕਿ ਅੱਜ ਦੀ ਤਿਆਰ ਨਹੀਂ ਹੋਈ ਹੋਈ, ਇਹ ਹੋਈ ਹੋਈ ਹੈ ਚਾਰ ਸਾਲ ਪਹਿਲਾਂ ਦੀ ਤਿਆਰ। ਤੇ ਇਹਦੀ ਪਾਲਿਸ਼ ਚੈੱਕ ਕਰੋ, ਇੱਕ ਵੀ ਪਰਸੈਂਟ ਇਹਦੇ ਵਿੱਚ ਫਰਕ ਨਹੀਂ ਪਿਆ ਹੋਇਆ। ਦੇਖੋ ਜੀ, ਰੇਸ਼ਾ ਜੋ ਲੱਕੜ ਦੇ ਵਿੱਚ ਅੰਦਰ ਹੈ ਉਹੀ ਤੁਹਾਨੂੰ ਬਾਹਰ ਦਿਖ ਰਿਹਾ। ਆਪਾਂ ਕਿਚਨ 'ਚ ਦੇਖਦੇ ਆ ਪਾਣੀ ਵਗੈਰਾ ਲੱਗਦਾ, ਹੋਰ ਬਹੁਤ ਚੀਜ਼ਾਂ ਲੱਗਦੀਆਂ ਨੇ, ਪਰ ਲੁੱਕ ਉਹੀ ਪਈ ਆ। ਇਸੇ ਕਰਕੇ ਜਿਹੜਾ ਇਹਨਾਂ ਨੇ ਗਾਰੰਟੀ ਦਿੰਦੇ ਨੇ, ਕਹਿੰਦੇ ਵੀ ਜੇ ਚੀਜ਼ ਤੁਸੀਂ ਅੱਜ ਲੈ ਗਏ ਤਾਂ ਦਸ ਸਾਲ ਬਾਅਦ ਵੀ ਜੇ ਤੁਸੀਂ ਦੇਖੋਗੇ ਪਾਲਿਸ਼ ਖਰਾਬ ਨਹੀਂ ਹੋਏਗੀ। ਕਿਉਂ ਬਾਈ ਜੀ?
ਜੀ। ਬਿਲਕੁਲ ਬਿਲਕੁਲ।
ਤੇ ਚੀਜ਼ ਦੀ ਵੀ ਗਾਰੰਟੀ ਲੈਂਦੇ ਨੇ। ਤੇ ਜਿਹੜੇ ਲੋਕ ਐਂਟੀਕ ਚੀਜ਼ਾਂ ਲੈਣੀਆਂ ਪਸੰਦ ਕਰਦੇ ਨੇ, ਵਧੀਆ ਚੀਜ਼ਾਂ ਲੈਣੀਆਂ ਪਸੰਦ ਕਰਦੇ ਨੇ, ਇਹ ਚਾਹੁੰਦੇ ਨੇ ਵੀ ਯਾਰ ਘਰ ਨੂੰ ਬਹੁਤ ਵਧੀਆ ਲੁੱਕ ਦੇਣੀ ਹੈ, ਤਾਂ ਕਿੱਥੇ ਪਹੁੰਚਣਾ ਤੁਸੀਂ? ਜਿਹੜੀ ਤੁਹਾਡੀ ਸਰਚ ਹੈ ਉਹ ਆ ਕੇ ਐਂਡ ਹੁੰਦੀ ਹੈ ਜੀ ਐਮਡੀ ਫਰਨੀਚਰ ਹਾਊਸ ਤੇ।
ਬਾਕੀ ਅਗਰ ਤੁਸੀਂ ਫਰਨੀਚਰ ਲੈਣਾ ਤਾਂ ਜ਼ਰੂਰ ਉਰੇ ਵਿਜ਼ਿਟ ਕਰੋ।
ਇੱਕ ਵਾਰ ਵਿਆਹ ਸ਼ਾਦੀਆਂ ਦਾ ਫਰਨੀਚਰ ਜਾਂ ਘਰ ਦਾ ਫਰਨੀਚਰ ਲੈਣ ਵਾਸਤੇ ਇੱਕ ਵਾਰ ਦਰਸ਼ਨ ਜ਼ਰੂਰ ਦਿਓ ਜੀ।
ਮਤਲਬ ਵਿਆਹ ਸ਼ਾਦੀਆਂ ਵਾਸਤੇ ਕਹਿੰਦੇ ਤੁਹਾਨੂੰ ਸਪੈਸ਼ਲ ਜਿਹੜਾ ਉਹ ਡਿਸਕਾਊਂਟ ਉਹ ਵੀ ਦਿੱਤਾ ਜਾਏਗਾ। ਬਸ ਇੱਕ ਵਾਰੀ ਤੁਸੀਂ ਆ ਜਾਓ, ਤੁਹਾਡੇ ਬਜਟ ਦੇ ਅਕੋਰਡਿੰਗਲੀ ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਤਿਆਰ ਕਰਕੇ ਦੇਣਗੇ। ਵਧੀਆ ਵਧੀਆ ਚੀਜ਼ਾਂ ਨੇ ਜਿਹੜੀਆਂ ਚੀਜ਼ ਅਸੀਂ ਤਿਆਰ ਕਰਕੇ ਦੇਣੀ ਹੈ।
ਬਜਟ ਤੁਸੀਂ ਦੱਸਣਾ, ਚੀਜ਼ ਅਸੀਂ ਤਿਆਰ ਕਰ।
ਮਤਲਬ ਇੰਨੀ ਜ਼ਿਆਦਾ ਇਹਨਾਂ ਦੇ ਹੱਥ 'ਚ ਕਾਰਾਗਰੀ ਆ, ਕਹਿੰਦੇ ਵੀ ਨੈਟ ਤੋਂ ਚੀਜ਼ਾਂ ਕੱਢ ਲਿਆਇਓ, ਜੇ ਕਿਸੇ ਦੀ ਦੇਖੀ ਹੋਈ ਆ ਫੋਟੋ ਖਿੱਚ ਲਿਆਇਓ, WhatsApp ਕਰ ਦਿਓ, ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਤਿਆਰ ਕਰਕੇ ਦੇਣਗੇ। ਠੀਕ ਹੈ, ਬਾਕੀ ਕੁਆਲਿਟੀ ਦਾ ਦੂਜਾ ਨਾਮ ਕੀ ਹੈ ਜੀ? M D furniture house. ਬਾਕੀ ਅੱਗੇ ਵੀ ਜਿਹੜੀਆਂ ਹੈਗੀਆਂ ਨੇ ਇਹਨਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।